ਇਹ ਉਹ ਟੈਂਕੀ ਆ ਜਿੱਥੇ Inderjit Singh Mansa ਵੱਲੋਂ ਜਿਹੜਾ ਲਗਾਤਾਰ ਇਹ 217 ਦਿਨ ਸੰਘਰਸ਼ ਕੀਤਾ ਗਿਆ ਇਸ ਟੈਂਕੀ ਦੇ ਉੱਤੇ।
ਜੇ ਸਾਡਾ ਹੱਲ ਕਿਤੇ ਨਾ ਕਿਤੇ ਫੇਰ ਵੀ ਕੋਈ ਡਿੱਕਾ ਲੱਗਦਾ ਹੈ, ਨਾ ਤਾਂ ਟੈਂਕੀਆਂ ਮੁੱਕੀਆਂ ਨੇ ਪੰਜਾਬ ਚੋਂ, ਨਾ ਅਸੀਂ ਕਿਧਰੇ ਗਏ, ਅਸੀਂ ਵੀ ਇੱਥੇ ਆ, ਮੁੱਖ ਮੰਤਰੀ ਸਾਹਿਬ ਵੀ ਇੱਥੇ ਨੇ, ਅਸੀਂ ਜਦੋਂ ਮਰਜ਼ੀ ਸੰਘਰਸ਼ ਸ਼ੁਰੂ ਕਰ ਸਕਦੇ ਹਾਂ।
ਸੋ ਸੰਘਰਸ਼ ਅਸੀਂ ਬਹੁਤ ਵਧੀਆ ਤਰੀਕੇ ਨਾਲ, ਬਹੁਤ ਮਤਲਬ ਸਰਕਾਰ ਨਾਲ ਅੜ ਕੇ ਵੀ, ਸਰਕਾਰ ਨਾਲ ਗੱਲਾਂ ਬਾਤਾਂ ਕਰਕੇ ਵੀ ਅਸੀਂ ਸੰਘਰਸ਼ ਨੂੰ ਇੱਥੋਂ ਤੱਕ ਲੈ ਕੇ ਆਏ ਔਰ ਹੁਣ ਵੀ ਅਸੀਂ ਸੰਘਰਸ਼ ਦਾ ਰਾਹ ਨਹੀਂ ਛੱਡਿਆ, ਸੰਘਰਸ਼ ਦੇ ਰਾਹ ਨੂੰ ਸਿਰਫ ਬਦਲਿਆ।
ਅੱਜ ਅਸੀਂ ਖੜੇ ਹਾਂ Sangrur ਦੇ ਪਿੰਡ ਖਰਾਣਾ ਵਿਖੇ, ਜਿੱਥੇ ਤੁਹਾਨੂੰ ਅਸੀਂ ਤਕਰੀਬਨ 7 ਮਹੀਨੇ 6 ਦਿਨਾਂ ਤੋਂ ਲਗਾਤਾਰ ਟੈਂਕੀ ਦੀਆਂ ਜਿਹੜੀਆਂ ਤਸਵੀਰਾਂ ਦਿਖਾਉਂਦੇ ਆ ਰਹੇ ਹਾਂ। ਇਹ ਉਹ ਟੈਂਕੀ ਆ ਜਿੱਥੇ Inderjit Singh Mansa ਵੱਲੋਂ ਜਿਹੜਾ ਲਗਾਤਾਰ ਇਹ 217 ਦਿਨ ਸੰਘਰਸ਼ ਕੀਤਾ ਗਿਆ ਇਸ ਟੈਂਕੀ ਦੇ ਉੱਤੇ। ਅੱਜ ਉਸ Inderjit Singh Mansa ਦੀ ਜਿਹੜਾ ਸੰਘਰਸ਼ ਸੀ ਉਹਨੂੰ ਕਿਤੇ ਨਾ ਕਿਤੇ ਇੱਕ ਜਿਹੜਾ ਹਾਦਾ ਨਾਰਾ ਜ਼ਰੂਰ ਮਿਲਿਆ ਸਰਕਾਰ ਵੱਲੋਂ, ਜਾਂ ਇਹ ਗੱਲ ਕਹਿ ਸਕਦੇ ਹਾਂ ਕੁਝ ਉਮੀਦਾਂ ਜਾਗੀਆਂ ਨੇ ਕਿ ਕੱਲ ਸੀਐਮ ਮਾਨ ਵੱਲੋਂ ਮੀਟਿੰਗ ਕੀਤੀ ਗਈ ਆ। ਜੋ ਸੀਐਮ ਮਾਨ ਪਹਿਲਾਂ ਮੀਟਿੰਗਾਂ ਦੇ ਕੇ ਬਾਰ-ਬਾਰ ਉਹਨਾਂ ਦੇ ਜਿਹੜੇ ਵਿਭਾਗ ਵੱਲੋਂ ਰੱਦ ਕੀਤੀਆਂ ਗਈਆਂ ਨੇ, ਪਰ ਕੱਲ ਸੀਐਮ ਮਾਨ ਨੂੰ ਕਹਿ ਸਕਦੇ ਹਾਂ ਕਿ ਭਾਵੇਂ 2024 ਦੀਆਂ ਇਲੈਕਸ਼ਨਾਂ ਦਾ ਕਿਤੇ ਨਾ ਕਿਤੇ ਡਰ ਜ਼ਰੂਰ ਸਤਾ ਰਿਹਾ ਹੈ ਕਿ ਲੋਕਾਂ ਵੱਲੋਂ ਲਗਾਤਾਰ ਜਿਹੜਾ ਵਿਰੋਧ ਹੈ, ਹਰ ਪਾਸੇ ਜਿਹੜਾ ਵਿਰੋਧ ਹੀ ਵਿਰੋਧ ਨਜ਼ਰ ਆਇਆ। Sangrur ਦੀ ਧਰਤੀ ਦੇ ਉੱਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਬਣੀ ਹੈ, ਪਹਿਲੇ ਦਿਨ ਤੋਂ ਹੀ ਜਿਹੜਾ ਧਰਨਿਆਂ ਦਾ ਦੌਰ ਜਿਹੜਾ ਜਾਰੀ ਹੋਇਆ ਸੀ, ਪਰ ਅੱਜ ਇਹ ਜਿਹੜੇ ਲੋਕ ਨੇ ਇਕੱਠੇ ਹੋਏ ਨੇ ਇਹਨਾਂ ਦਾ ਲਗਾਤਾਰ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਜਦੋਂ ਸੰਘਰਸ਼ ਸ਼ੁਰੂ ਹੋਇਆ ਸੀ ਇਸ ਟੈਂਕੀ ਦੇ ਉੱਤੇ Inderjit Singh Mansa ਚੜ੍ਹੇ ਸੀ, ਉਸ ਟਾਈਮ ਵੱਡਾ ਸੰਘਰਸ਼ ਲਾਠੀ ਚਾਰਜ ਹੋਇਆ ਸੀ, ਜਿੱਥੇ ਜਿਹੜੇ ਕੈਂਡੀਡੇਟ ਨੇ ਲੇਡੀਜ਼ ਕੈਂਡੀਡੇਟਾਂ ਦੇ ਕੱਪੜੇ ਤੱਕ ਫਾੜੇ ਗਏ ਸੀ, ਪੁਲਿਸ ਨੇ ਮੀਡੀਆ ਦੇ ਕੈਮਰੇ ਤੱਕ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਜ਼ਰੂਰ ਲੱਗ ਰਿਹਾ ਸੀ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਲਗਾਤਾਰ ਦਬਾਅ ਜਿਹੜਾ ਉਹ ਬਣਾ ਰਿਹਾ ਸੀ, ਪਰ ਇੰਦਰਜੀਤ ਲਗਾਤਾਰ 217 ਦਿਨਾਂ ਤੋਂ ਇਸ ਟੈਂਕੀ ਦੇ ਉੱਤੇ ਜਿਹੜਾ ਚੜ੍ਹਿਆ ਰਿਹਾ, ਆਪਦੇ ਇਰਾਦਿਆਂ ਦੇ ਵਿੱਚ ਕਾਇਮ ਰਹਿਣ ਕਰਕੇ ਅੱਜ ਇਹ ਲੱਗ ਰਿਹਾ ਕਿ ਜਿਹੜੀ ਜਿੱਤ ਹੈ ਉਹ ਕੁਝ ਨੇੜੇ ਆਉਂਦੀ ਜਾਪਦੀ ਹੈ। ਸਿਰਫ ਸੀਐਮ ਵੱਲੋਂ ਵਾਅਦੇ ਕੀਤੇ ਗਏ ਨੇ, ਵਾਅਦਿਆਂ ਦੇ ਆਧਾਰ ਤੇ ਜਿਹੜੇ ਪੂਰੇ ਸਾਥੀ ਇੱਥੇ ਇਸ ਪੰਜਾਬ ਦੇ ਵਿੱਚੋਂ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਪੂਰੇ ਮਾਣ ਸਨਮਾਨ ਦੇ ਨਾਲ Inderjit Singh Mansa ਨੂੰ ਟੈਂਕੀ ਤੋਂ ਨੀਚੇ ਉਤਾਰਿਆ ਗਿਆ। ਇੰਦਰਜੀਤ, ਤੁਹਾਡਾ 217 ਦਿਨ ਹੋ ਚੁੱਕੇ ਨੇ, ਹਨੇਰੀਆਂ ਵੀ ਝੁੱਲੀਆਂ, ਝੱਖੜ ਵੀ ਆਏ, ਤੂਫਾਨਾਂ ਦੇ ਪੂਰੇ ਦੌਰ ਦੇ ਵਿੱਚ ਤੁਸੀਂ ਟੈਂਕੀ ਦੇ ਉੱਤੇ ਡਟੇ ਰਹੇ, ਕਿੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਪਿਆ, ਤੁਹਾਡੇ ਸਾਥੀਆਂ ਦੇ ਕੱਪੜੇ ਤੱਕ ਫਾੜੇ ਗਏ ਨੇ ਇੱਥੇ?
ਦੇਖੋ ਜੀ, ਸੰਘਰਸ਼ ਦਾ ਸ਼ਬਦ ਹੀ ਮੁਸ਼ਕਲਾਂ ਭਰਿਆ ਹੀ ਹੈ, ਇਹਦਾ ਮੁਸ਼ਕਲਾਂ 'ਚੋਂ ਹੀ ਸ਼ੁਰੂ ਹੁੰਦਾ। ਸੋ ਸਾਨੂੰ ਪੰਜਾਬ ਸਰਕਾਰ ਨੇ ਅਜਿਹਾ ਸੰਘਰਸ਼ ਕਰਨ ਲਈ ਮਜਬੂਰ ਕੀਤਾ, ਕਿਉਂਕਿ ਅਸੀਂ ਪਹਿਲਾਂ ਕੱਚੇ ਸੀ, ਫਿਰ ਸਾਨੂੰ ਇੱਕ ਸ਼ਬਦ ਦਿੱਤਾ ਗਿਆ ਪੱਕਿਆਂ ਦਾ, ਤਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਪਿਆ ਵੀ ਸਿਰਫ ਸਰਕਾਰ ਨੇ ਸ਼ਬਦ ਦਿੱਤਾ ਸਾਨੂੰ ਪੱਕਾ ਤੇ ਕੋਈ ਲਾਭ ਨਹੀਂ ਦਿੱਤੇ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ 7 ਮਹੀਨਿਆਂ ਦੇ ਵਿੱਚ ਇਹ ਦੱਸਣ 'ਚ ਕਾਮਯਾਬ ਰਹੇ ਹਾਂ। ਤੇ ਇਕੱਲਾ ਸਾਡਾ ਸੰਘਰਸ਼ ਹੀ ਨਹੀਂ, ਸਾਡੀ ਤਪੱਸਿਆ ਹੀ ਨਹੀਂ ਰਹੀ, ਸਾਡੇ ਨਾਲ ਮੀਡੀਆ ਦੇ ਕਰਮਚਾਰੀ ਸਾਥੀ ਜਿਹੜੇ ਹੈਗੇ ਸੀ, ਜਿਵੇਂ ਤੁਹਾਡਾ PTC ਦਾ ਹੈਗਾ ਸੀਗਾ, ਹੋਰ ਮੀਡੀਆ ਦੇ ਸਾਥੀ ਸੀ, ਉਹਨਾਂ ਨੇ ਵੀ ਸਾਡੀ ਆਵਾਜ਼ ਆ ਜਿਹੜੀ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚਾਈ। ਤੇ ਪੰਜਾਬ ਸਰਕਾਰ ਨੂੰ ਅਸੀਂ ਇਹ ਪੰਜਾਬ ਸਰਕਾਰ ਤੱਕ ਆਪਣੀ ਆਵਾਜ਼ ਇਸ ਤਰੀਕੇ ਨਾਲ ਬੁਲੰਦ ਕਰਨ 'ਚ ਕਾਮਯਾਬ ਰਹੇ ਵੀ ਅੱਜ ਸਾਡੀ ਉਹਨਾਂ ਨੂੰ ਸੁਣਵਾਈ ਕਰਨੀ ਪੈ ਰਹੀ ਆ। ਤੇ ਸਾਡੇ ਜਿਹੜੇ ਲਾਭ ਨੇ ਜਿਹੜੇ ਰਹਿੰਦੇ ਨੇ, ਸਾਡੀਆਂ ਮੰਗਾਂ ਦੇ ਜਿਹੜੇ ਅਧੂਰਾ ਰਹਿੰਦਾ ਜਿਹੜਾ, ਉਹ ਹੱਲ ਕਰਨ ਦੇ ਲਈ ਸਰਕਾਰ ਇੱਕ ਕਦਮ ਅੱਗੇ ਆਈ ਆ। ਜੇ ਨਹੀਂ ਹੱਲ ਕਰੂਗੀ ਤਾਂ ਇਸੇ ਤਰ੍ਹਾਂ ਸੰਘਰਸ਼ਾਂ ਦੇ ਮੈਦਾਨ 'ਚ ਅਸੀਂ ਡਟੇ ਰਹਾਂਗੇ।
ਇੰਦਰਜੀਤ, ਜੇ ਗੱਲ ਕੀਤੀ ਜਾਵੇ ਸੀਐਮ ਮਾਨ ਵੱਲੋਂ ਜਦੋਂ ਸਰਕਾਰ ਬਣਾਈ ਗਈ ਸੀ ਉਸ ਟਾਈਮ ਕਿਹਾ ਗਿਆ ਸੀ ਕਿ ਕੋਈ ਵੀ ਪੰਜਾਬ ਦਾ ਨੌਜਵਾਨ, ਪੰਜਾਬ ਦੀ ਧੀ ਜਿਹੜੀ ਸੜਕਾਂ ਤੇ ਨਹੀਂ ਰੁਲੂਗੀ। 7 ਮਹੀਨੇ ਇਸ ਗੱਲ ਨੂੰ ਸੀਐਮ ਤੱਕ ਪਹੁੰਚਣ ਤੱਕ ਲੱਗੇ ਨੇ, ਇਸ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ ਜੀ, ਇਹ ਸਾਡਾ ਸੰਘਰਸ਼ ਹੀ ਉਹਨਾਂ ਗੱਲਾਂ ਦੀ ਬਦੌਲਤ ਆ ਜੀ, ਕਿਉਂਕਿ ਜਦੋਂ ਸਾਡੇ ਲੋਕਾਂ ਨੇ ਵੋਟਾਂ ਪਵਾ ਕੇ ਸਰਕਾਰ ਬਣਾਈ, 92 MLA ਦਿੱਤੇ ਮੁੱਖ ਮੰਤਰੀ ਪੰਜਾਬ ਨੂੰ, ਮੁੱਖ ਮੰਤਰੀ ਨੂੰ ਸਤੌਜ ਪਿੰਡ ਤੋਂ ਚੰਡੀਗੜ੍ਹ ਦੀ ਕੁਰਸੀ ਤੇ ਬਿਠਾਇਆ। ਜਦੋਂ ਉਹ ਐਡੇ ਐਡੇ ਵਾਅਦੇ ਦਾਅਵੇ ਕਰਕੇ ਤੇ ਉਹਨਾਂ ਦਾਅਵੇ ਵਾਅਦਿਆਂ ਤੋਂ ਪਿੱਛੇ ਹਟ ਗਏ, ਪ੍ਰੋਪਰ ਸਾਰੇ ਮਸਲੇ ਹੱਲ ਨਹੀਂ ਕਰੇ, ਤਾਂ ਜਿਹੜੇ ਲੋਕਾਂ ਨੇ ਸਰਕਾਰ ਬਣਾਈ ਹੁੰਦੀ ਹੈ, ਜਿਨ੍ਹਾਂ ਨੇ ਸਤੌਜ ਦੇ ਇੱਕ ਆਮ ਘਰ ਦੇ ਮੁੰਡੇ ਨੂੰ, ਇੱਕ ਆਮ ਮਾਸਟਰ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਤਾ, ਫਿਰ ਉਹਨਾਂ ਦਾ ਗੁੱਸਾ ਵੀ ਉਨਾ ਹੀ ਵੱਧਦਾ ਜੀ। ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕ ਕਦੇ ਆਏ ਕਿਸੇ ਦੀਆਂ ਗੱਲਾਂ 'ਚ ਆ ਕੇ ਠੰਡੇ ਜਿਹੇ ਹੋਣ ਵਾਲੇ ਨਹੀਂ ਹੁੰਦੇ। ਸੋ ਅਸੀਂ ਆਪਣੀ ਲਲਕਾਰ ਨੂੰ, ਜੇਕਰ ਸਰਕਾਰ ਸਾਡੇ ਨਾਲ ਧੋਖਾ ਕਰ ਰਹੀ ਸੀ, ਅਸੀਂ ਉਨੇ ਹੀ ਗੁੱਸੇ ਦੇ ਰੂਪ ਦੇ ਵਿੱਚ ਐਡਾ ਵੱਡਾ ਸੰਘਰਸ਼ ਲੜਿਆ। ਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਮਤਲਬ ਆਪਣੇ ਤਤਪਰ ਹਾਂ, ਅਸੀਂ ਆਪਣੀਆਂ ਯੋਜਨਾਵਾਂ ਤਹਿਤ ਹਾਂ ਵੀ ਜੇ ਸਾਡੇ ਮਸਲੇ ਜਿਹੜੀ ਕਮਿਟਮੈਂਟ ਕਰੀ ਆ ਮੁੱਖ ਮੰਤਰੀ ਨੇ, ਜੇ ਉਹ 'ਤੇ ਖਰਾ ਨਹੀਂ ਉਤਰਨਗੇ ਤਾਂ ਇਦੋਂ ਵੀ ਵੱਡੇ, ਇਦੋਂ ਵੀ ਸਖਤ ਤਿੱਖੇ ਸੰਘਰਸ਼ ਕਰਾਂਗੇ।
ਬਿਲਕੁਲ ਜੀ, ਇਸ ਤੋਂ ਵੀ ਤਿੱਖੇ ਸੰਘਰਸ਼ ਹੋ ਸਕਦੇ ਨੇ ਜੇਕਰ ਕਮਿਟਮੈਂਟ ਹੈ ਜਿਹੜੀ ਉਹ ਪੂਰੀ ਨਾ ਹੋਈ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜੇ ਇਹ ਲੋਕ ਨੇ ਵੱਡੇ ਸੜਕਾਂ ਦੇ ਉੱਤੇ ਧਰਨੇ ਵੀ ਲੱਗੇ ਨੇ। ਮੈਂ ਦੁਬਾਰਾ ਫੇਰ ਦੁਹਰਾ ਰਿਹਾ, ਕੁੜੀਆਂ ਦੇ ਕੱਪੜੇ ਤੱਕ ਫਾੜੇ ਗਏ ਨੇ ਪ੍ਰਸ਼ਾਸਨ ਵੱਲੋਂ, ਪਰ ਮੀਡੀਆ ਦੇ ਕੈਮਰੇ ਤੱਕ ਫੜੇ ਗਏ ਨੇ। ਅਸੀਂ ਉਹ ਤਸਵੀਰਾਂ ਵੀ ਤੁਹਾਨੂੰ ਮੀਡੀਆ ਦੇ ਜ਼ਰੀਏ ਦਿਖਾਈਆਂ ਸੀ, ਕਿਵੇਂ ਪੁਲਿਸ ਦਾ ਜਿਹੜਾ ਰੋਹ ਸੀਗਾ, ਕਿਵੇਂ ਚੁੰਨੀਆਂ ਲਾਹੀਆਂ ਗਈਆਂ, ਚੁੰਨੀਆਂ ਫਾੜੀਆਂ ਗਈਆਂ। ਉਹੀ ਸਰਕਾਰ ਦੇ ਵਿੱਚ ਹੋਇਆ ਇਹ ਸਭ ਕੁਝ ਜਿਹੜੀ ਸਰਕਾਰ ਨੇ ਸਟੇਜਾਂ ਦੇ ਉੱਤੇ ਉਹ ਵਾਅਦੇ ਕੀਤੇ ਸੀ। ਮਨਪ੍ਰੀਤ, ਜੇ ਗੱਲ ਕੀਤੀ ਜਾਵੇ ਕਿ ਵੱਡਾ ਸੰਘਰਸ਼ ਕਰਨਾ ਪਿਆ, ਅੱਜ ਉਹ ਦਿਨ ਆਇਆ ਕਿ 7 ਮਹੀਨਿਆਂ ਬਾਅਦ ਤਾਂ ਇੰਦਰਜੀਤ ਨੂੰ ਨੀਚੇ ਤੁਸੀਂ ਜਿਹੜਾ ਮਾਨ ਸਨਮਾਨ ਨਾਲ ਲਾਇਆ, ਪਰ ਕਿਉਂ ਇਦਾਂ ਦਾ ਸਰਕਾਰਾਂ ਸਾਡੇ ਨਾਲ ਕਰਦੀਆਂ ਨੇ ਕਿ ਪਹਿਲਾਂ ਵਾਅਦੇ ਕੁਝ ਹੋਰ ਹੁੰਦੇ ਨੇ, ਜਦੋਂ ਕੁਰਸੀ ਤੇ ਬੈਠ ਜਾਂਦੇ ਨੇ ਤੇ ਉਦੋਂ ਵਾਅਦਿਆਂ ਦੇ ਵਿੱਚ ਵਾਅਦੇ ਨਹੀਂ, ਉਹਨਾਂ ਨੂੰ ਸਿਰਫ ਕੁਰਸੀ ਦਿੰਦੀ ਹੈ, ਉਹਨਾਂ ਨੂੰ ਉਹ ਲੋਕ ਨੇ ਜਿਹੜੇ ਉਹ ਆਮ ਲੱਗਣ ਲੱਗ ਜਾਂਦੇ ਨੇ, ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੀ।
ਬਿਲਕੁਲ ਜੀ, ਜੋ ਸਾਡੇ ਨਾਲ ਵਾਅਦੇ ਪਹਿਲਾਂ ਸਰਕਾਰਾਂ ਕਰਦੀਆਂ ਨੇ ਕਿਤੇ ਨਾ ਕਿਤੇ ਸਾਡੇ ਧਰਨਿਆਂ ਤੇ ਬੈਠ ਕੇ, ਕਿਉਂਕਿ ਇਹਨਾਂ ਨੇ ਵੀ ਆ ਕੇ ਸਾਡੇ ਮੋਹਾਲੀ ਧਰਨੇ ਦੇ ਉੱਤੇ ਆ ਕੇ ਵਾਅਦਾ ਕੀਤਾ ਸੀ ਕਿ ਆਉਂਦਿਆਂ ਨਾਲ ਜਦੋਂ ਸਾਡੀ ਸਰਕਾਰ ਆਊਗੀ ਤਾਂ ਤੁਹਾਨੂੰ ਅਸੀਂ ਪੱਕੇ ਕਰਾਂਗੇ। ਤਾਂ ਜਿਹੜਾ ਪੱਕੇ ਦਾ ਸ਼ਬਦ ਹੈ ਉਹ ਸਾਡੇ ਨਾਲ ਇਹਨਾਂ ਨੇ ਜ਼ਰੂਰ ਲਾ ਦਿੱਤਾ, ਪਰ ਅਸਲ ਦੇ ਵਿੱਚ ਜੋ ਪੱਕਿਆਂ ਨੂੰ ਭੱਤੇ ਮਿਲਦੇ ਨੇ, ਜੋ ਪੱਕਿਆਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹਦੇ ਵਿੱਚ ਸਾਨੂੰ ਕੋਈ ਵੀ ਦਿਖੀ ਨਹੀਂ, ਨਾ ਹੀ ਸਾਨੂੰ ਇਹਦੇ ਵਿੱਚ ਕੁਝ ਮਿਲੀ ਆ, ਸਿਰਫ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਗਿਆ। ਸੋ ਉਸੇ ਚੀਜ਼ ਕਰਕੇ ਸਾਨੂੰ ਮਜਬੂਰਨ ਇਹ ਸੰਘਰਸ਼ ਵਾਲੇ ਰਾਹ ਨੂੰ ਤੁਰਨਾ ਪਿਆ, ਕਿਉਂਕਿ ਸਰਕਾਰ ਜ਼ਬਰਦਸਤੀ ਇਹ ਗੱਲ ਮੂੰਹੋਂ ਖਵਾਉਣਾ ਚਾਹੁੰਦੀ ਸੀ ਕਿ ਤੁਸੀਂ ਕਹੋ ਵੀ ਅਸੀਂ ਪੱਕੇ ਹੋ ਗਏ ਹਾਂ, ਪਰ ਅਸੀਂ ਜਾਗਦੀ ਜ਼ਮੀਰ ਵਾਲੇ ਲੋਕ ਆ, ਸਾਨੂੰ ਜੇ ਸਰਕਾਰ ਪੱਕਾ ਕਰਦੀ ਆ ਤਾਂ ਅਸੀਂ ਉਹਨਾਂ ਨੂੰ ਉਹਨਾਂ ਦੀ ਜੈ ਜੈਕਾਰ ਜ਼ਰੂਰ ਕਰਦੇ, ਪਰ ਜੇ ਉਹਨਾਂ ਨੇ ਸਾਡੇ ਨਾਲ ਜੋ ਲਾਰਾ ਹੀ ਲਾਇਆ ਫਿਰ ਸਾਨੂੰ ਇਹ ਰਾਹ ਅਪਣਾਉਣਾ ਪਿਆ। ਸੋ ਸੰਘਰਸ਼ ਅਸੀਂ ਬਹੁਤ ਵਧੀਆ ਤਰੀਕੇ ਨਾਲ, ਬਹੁਤ ਮਤਲਬ ਸਰਕਾਰ ਨਾਲ ਅੜ ਕੇ ਵੀ, ਸਰਕਾਰ ਨਾਲ ਗੱਲਾਂ ਬਾਤਾਂ ਕਰਕੇ ਵੀ ਅਸੀਂ ਸੰਘਰਸ਼ ਨੂੰ ਇੱਥੋਂ ਤੱਕ ਲੈ ਕੇ ਆਏ ਔਰ ਹੁਣ ਵੀ ਅਸੀਂ ਸੰਘਰਸ਼ ਦਾ ਰਾਹ ਨਹੀਂ ਛੱਡਿਆ, ਸੰਘਰਸ਼ ਦੇ ਰਾਹ ਨੂੰ ਸਿਰਫ ਬਦਲਿਆ, ਕਿਉਂਕਿ ਕੱਲ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਾਡੇ ਨਾਲ ਮੀਟਿੰਗ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਬਾਤਾਂ ਸਾਡੀਆਂ ਸੁਣੀਆਂ ਔਰ ਆਪਦੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ ਤੁਹਾਡੀਆਂ ਮੇਨ ਮੰਗਾਂ ਨੇ, ਆ ਜਿਹੜੀਆਂ ਤੁਸੀਂ ਮੈਨੂੰ ਮੰਗ ਪੱਤਰ ਦੇ ਰਹੇ ਹੋ, ਪਹਿਲਾਂ ਵੀ ਮੇਰੇ ਕੋਲ ਆਈਆਂ, ਮੇਰੇ ਧਿਆਨ 'ਚ ਨੇ, ਪਰ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਅਸੀਂ ਇਹ ਪੂਰੀਆਂ ਕਰਾਂਗੇ, ਤੁਹਾਨੂੰ ਇਹ ਭਰੋਸਾ ਦਿੰਦੇ ਹਾਂ ਕਿ ਮੇਰੀ ਨੀਤ ਵਿੱਚ ਖੋਟ ਨਹੀਂ ਹੈਗੀ। ਸੋ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਾਨੂੰ ਗੱਲਾਂ ਕਹੀਆਂ ਤਾਂ ਉਹਨਾਂ ਨੇ ਨਾਲ ਦੀ ਨਾਲ ਕਿਹਾ ਕਿ ਜਿਹੜਾ ਤੁਸੀਂ ਆਹ ਸੰਘਰਸ਼ ਕਰ ਰਹੇ ਹੋ ਤੁਹਾਡਾ ਰਾਈਟ ਬਣਦਾ, ਪਰ ਇਹੋ ਜਿਹਾ ਮੌਸਮ ਹੈ, ਇੱਕ ਮੁੰਡਾ ਉੱਥੇ ਬੈਠਾ ਟੈਂਕੀ ਤੇ, ਮੈਨੂੰ ਉਹਦਾ ਫਿਕਰ ਬਹੁਤ ਹੈ, ਇੱਕ ਵਾਰ ਤੁਸੀਂ ਇਸ ਚੀਜ਼ ਨੂੰ ਖਤਮ ਕਰ ਦਿਓ, ਉਸ ਤੋਂ ਬਾਅਦ ਤੁਹਾਨੂੰ ਅਸੀਂ 1-2 ਦਿਨ ਦੇ ਵਿੱਚ, 2-3 ਦਿਨ ਚ ਮੀਟਿੰਗਾਂ ਸੱਦ ਕੇ ਚੰਡੀਗੜ੍ਹ ਤੇ ਜਿਹੜੇ ਤੁਹਾਡੇ ਇਹ ਰਹਿੰਦੇ ਨੇ, ਇਹ ਜੋ ਤੁਹਾਡਾ ਬਕਾਈਆਂ ਚੀਜ਼ਾਂ ਰਹਿ ਗਈਆਂ ਉਹ ਅਸੀਂ ਤੁਹਾਨੂੰ ਦੇਵਾਂਗੇ ਜ਼ਰੂਰ।
ਬਿਲਕੁਲ ਜੀ, ਜਿਹੜਾ ਮੁੰਡਾ ਟੈਂਕੀ ਤੇ ਬੈਠਾ ਉਹਦਾ ਮੈਨੂੰ ਫਿਕਰ ਬਹੁਤ ਹੈ। ਇਹ ਸ਼ਬਦ ਨੇ ਕਿਤੇ ਨਾ ਕਿਤੇ ਅਜੀਬ ਲੱਗਦੇ ਨੇ, ਕਿਉਂਕਿ ਜੇ ਅਸੀਂ ਤੁਹਾਨੂੰ ਦੱਸੀਏ ਕਿ ਜਿਹੜੀ ਇਹ ਰੋਡ ਹੈ, ਇਹ ਰੋਡ ਸਿਰਫ ਕਹਿ ਸਕਦਾ ਕਿ 4 ਕਿੱਲਿਆਂ ਦੀ ਬਾਹੀ ਤੇ ਜਿਹੜਾ ਮੇਨ ਰੋਡ ਹਾਈਵੇ ਹੈ, ਜੇ ਸੀਐਮ ਭਗਵੰਤ ਮਾਨ ਦੀ ਕੋਠੀ ਤੋਂ ਤਕਰੀਬਨ 1.5-2 ਕਿਲੋਮੀਟਰ ਦੀ ਦੂਰੀ ਤੇ ਟੈਂਕੀ ਹੈ, ਕਿਸੇ ਨੇ ਵੀ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਤੁਹਾਡੇ ਨਾਲ ਸੀਐਮ ਦੀ ਗੱਲਬਾਤ ਹੁੰਦੀ ਹੈ 7 ਮਹੀਨਿਆਂ ਬਾਅਦ, ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ PTC channel ਦਾ, ਤੇ ਇਸ ਤੋਂ ਬਿਨਾਂ ਜਿੰਨੇ ਵੀ ਸੋਸ਼ਲ ਮੀਡੀਆ ਤੇ ਜਾਂ ਜਿੰਨੇ ਵੀ ਇਲੈਕਟ੍ਰੋਨਿਕ ਮੀਡੀਆ ਗਾ, ਪ੍ਰਿੰਟ ਮੀਡੀਆ, ਸਭ ਦਾ ਧੰਨਵਾਦ, ਸਾਡੀ ਗੱਲ ਐਡੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪਹੁੰਚਾਈ ਗਈ। ਤੇ ਸੈਕੰਡਲੀ ਗੱਲ ਮੈਂ ਇਹ ਕਰਨਾ ਚਾਹੁੰਦਾ ਵੀ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਇੰਨੇ ਸੁਖਾਵੇਂ ਮਾਹੌਲ 'ਚ ਕਿਵੇਂ ਹੋਈ, ਉਹਦੇ ਪਿੱਛੇ ਵੀ ਕਾਰਨ ਨੇ, ਕਿਉਂਕਿ ਸਾਡੀਆਂ ਜਿਵੇਂ ਕਾਲਸ ਵਗੈਰਾ ਨੇ ਉਹ ਰਿਕਾਰਡ ਹੁੰਦੀਆਂ ਨੇ, ਇਹਨਾਂ ਨੂੰ ਪਤਾ ਲੱਗ ਗਿਆ ਸੀ ਤੇ ਇਹਨਾਂ ਨੇ ਕਾਂਜਲੇ ਪਿੰਡ ਆਉਣਾ ਸੀ ਧੂਰੀ ਦੇ ਵਿੱਚ। ਸਾਡੀ ਪੂਰੀ ਪ੍ਰੋਪਰ ਪਲੈਨਿੰਗ ਹੋ ਗਈ ਸੀ ਵੀ ਇਹਨਾਂ ਨੂੰ ਜਾ ਕੇ ਪੈਲਸਾਂ ਦੇ ਵਿੱਚ ਉੱਥੇ ਅੱਗੇ ਜਾ ਕੇ ਸਵਾਲ ਪੁੱਛਾਂਗੇ। ਜਦੋਂ ਸਾਡੀ ਪਲੈਨਿੰਗ ਹੋ ਚੁੱਕੀ ਸੀ ਤੇ ਉਸ ਟਾਈਮ ਪ੍ਰਧਾਨ ਜੀ ਨੂੰ ਕਾਲ ਲਗਾਤਾਰ ਪ੍ਰਸ਼ਾਸਨ ਦੀ ਆ ਰਹੀ ਸੀ ਡੀਸੀ ਦਫ਼ਤਰ ਵੱਲੋਂ, ਤੇ ਆਪਣੇ ਐਸਪੀ ਸਾਹਿਬ ਨੇ ਉਹਨਾਂ ਨਾਲ ਲਗਾਤਾਰ ਰਾਬਤਾ 3 ਦਿਨ ਪਹਿਲਾਂ ਤੋਂ ਸੀ ਵੀ ਤੁਹਾਡੇ ਨਾਲ ਮੀਟਿੰਗ ਕਰਵਾਵਾਂਗੇ, ਕੋਈ ਗਲਤ ਤਰ੍ਹਾਂ ਦਾ ਕੁਝ ਨਾ ਕਰਿਓ, ਵੀ ਤੁਹਾਡਾ ਹੱਲ ਕਰਵਾਵਾਂਗੇ। ਚਲੋ ਸਾਨੂੰ ਵੀ ਇਹ ਸੀ ਵੀ ਸਾਡਾ ਹੱਲ ਹੋਣਾ ਚਾਹੀਦਾ, ਅਸੀਂ ਕਿਤੇ ਨਾ ਕਿਤੇ ਉਹ ਗੱਲ ਤੇ ਸਹਿਮਤ ਹੋਏ।
ਤੇ ਉਹਨਾਂ ਨੇ ਕਿਹਾ ਸੀ ਵੀ ਇੰਦਰਜੀਤ ਬਾਈ ਨੂੰ ਥੱਲੇ ਉਤਾਰ ਲਓ, ਤੁਹਾਡੀ ਮੀਟਿੰਗ ਹੋ ਜਾਊਗੀ। ਅਸੀਂ ਆਖਿਆ ਨਹੀਂ, ਇੰਦਰਜੀਤ ਨੂੰ ਅਸੀਂ ਤਾਂ ਥੱਲੇ ਉਤਾਰਾਂਗੇ ਜੇ ਸਾਡੀ ਪੋਜ਼ਿਟਿਵ ਮੀਟਿੰਗ ਹੁੰਦੀ ਆ। ਪੋਜ਼ਿਟਿਵ ਮੀਟਿੰਗ ਦੇ ਵਿੱਚ ਹੁਣ ਗੱਲ ਇਹ ਹੋਈ, ਹੈਲੀਪੈਡ ਤੇ ਸਾਨੂੰ ਜਦੋਂ ਗੱਲਬਾਤ ਕਰੀਬ 5 ਮਿੰਟ ਗੱਲ ਹੋਈ ਆ ਮੁੱਖ ਮੰਤਰੀ ਸਾਹਿਬ ਨਾਲ, ਉਹ 5 ਮਿੰਟਾਂ ਦੇ ਵਿੱਚ ਉਹਨਾਂ ਨੇ ਸਾਨੂੰ ਆਸ਼ਵਾਸਨ ਇਹ ਦੇ ਕੇ ਗਏ ਨੇ, ਜਿਹੜੀਆਂ ਤੁਹਾਡੀਆਂ ਇਹ ਮੰਗਾਂ ਨੇ, ਪੰਜ ਮੰਗਾਂ ਉਹਨਾਂ ਨੇ ਸਰਕਲ ਕਰ ਲਈਆਂ ਵੀ ਇਹ ਪੰਜਾਂ ਮੰਗਾਂ ਤੇ ਮਾਘੀ ਤੋਂ ਬਾਅਦ ਤੁਹਾਨੂੰ ਬੁਲਾ ਕੇ ਬਕਾਇਦਾ ਬਿਠਾ ਕੇ ਫਾਈਨਾਂਸ ਮਿਨਿਸਟਰ ਵਗੈਰਾ, ਫਾਈਨਾਂਸ ਸੈਕਟਰੀ, ਜੋ ਵੀ ਮਤਲਬ ਸਿੱਖਿਆ ਮੰਤਰੀ, ਮੈਂ ਖੁਦ ਬੈਠੂੰਗਾ, ਤੁਹਾਡਾ ਹੱਲ ਕਰਾਂਗੇ ਬਕਾਇਦਾ। ਉਹ ਸਾਡੇ ਨਾਲ ਕਮਿਟਮੈਂਟ ਕਰਨ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਤੁਸੀਂ ਉਹ ਜਿਹੜਾ ਮੁੰਡਾ ਉੱਥੇ ਟੈਂਕੀ ਤੇ ਬੈਠਾਗਾ, ਬਹੁਤ ਜ਼ਿਆਦਾ ਠੰਡ ਆ, ਮੈਂ ਇਹ ਕਹਿਣਾ ਤੁਸੀਂ ਉਹਨੂੰ ਥੱਲੇ ਉਤਾਰੋ। ਅਸੀਂ
ਸੋਚ ਸਾਹਿਬ, ਮੈਂ ਤੁਹਾਡਾ ਗੱਲ ਆ ਜਿਹੜੀ ਵਿੱਚੋਂ ਕੱਟ ਰਿਹਾ, ਜਿਹੜੀਆਂ ਮੰਗਾਂ ਤੇ ਟਿੱਕ ਮਾਰ ਕੀਤੀ ਹੈ, ਕੀ ਇਹ ਮੰਗਾਂ ਦਾ ਪਹਿਲਾਂ ਪਤਾ ਨਹੀਂ ਸੀ ਸੀਐਮ ਸਾਹਿਬ ਨੂੰ?
ਦੇਖੋ, ਸੰਘਰਸ਼ ਇਸੇ ਕਰਕੇ ਸਾਨੂੰ ਪਹਿਲਾਂ ਇੰਦਰਜੀਤ ਬਾਈ ਨੇ ਦੱਸਿਆ ਵੀ ਇਸੇ ਕਰਕੇ ਤਾਂ ਸੰਘਰਸ਼ ਲੜਨਾ ਪਿਆ। ਇਹ ਮੰਗਾਂ ਜਦੋਂ ਅਸੀਂ ਇਹ ਗੱਲ ਕਹੀ ਵੀ ਆਹ ਮੰਗਾਂ ਸਾਡੀਆਂ ਰਹਿੰਦੀਆਂ ਨੇ, ਸਾਡੇ ਸਾਥੀ ਮਰ ਰਹੇ ਨੇ, ਉਹਨਾਂ ਦੀ ਡੈਥ ਹੋ ਜਾਂਦੀ ਆ, ਪਰਿਵਾਰ ਬਿਲਕਦਾਗਾ ਤੇ ਲਾਭ ਕੋਈ ਨਹੀਂ ਸਾਨੂੰ ਜਦੋਂ ਇਸ ਤਰ੍ਹਾਂ ਦਾ, ਤੇ ਉਹਨਾਂ ਨੇ ਇੱਕ ਤਰ੍ਹਾਂ ਨਾਲ ਪਿੱਛੇ ਜਿਹੜੇ ਉਹਨਾਂ ਦੇ ਬਿਊਰੋਕ੍ਰੇਸੀ ਖੜੀ ਹੁੰਦੀ ਆ, ਅਧਿਕਾਰੀ ਖੜੇ ਹੁੰਦੇ ਨੇ, ਉਹਨਾਂ ਕੰਨੀ ਅੱਖਾਂ ਅੱਖਾਂ 'ਚ ਦੇਖਿਆ ਵੀ ਜਿਵੇਂ ਉਹਨਾਂ ਨੂੰ ਖੁਦ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਵੀ ਇਹ ਵਾਕਈ ਕੀ ਇਹਨਾਂ ਦੇ ਮਤਲਬ ਲਾਭ ਲਾਗੂ ਨਹੀਂ ਹੋਏ, ਤੇ ਉਹ ਹੈਰਾਨਗੀ ਉਹਨਾਂ ਦੇ ਫੇਸ ਇੰਪ੍ਰੈਸ਼ਨ ਤੋਂ ਪਤਾ ਲੱਗੀ ਸਾਨੂੰ। ਤੇ ਸਾਡੇ ਨਾਲ ਪਰ ਉਹ ਵਾਅਦਾ ਕਰਕੇ ਗਏ ਨੇ, ਅਸੀਂ ਜਿਹੜੀ ਉਹ ਕਮਿਟਮੈਂਟ ਕਰਕੇ ਗਏ ਨੇ, ਸਾਨੂੰ ਇਹ ਆਸ ਆ ਵੀ ਉਹਦੇ ਤੇ ਖਰਾ ਉਤਰਨਗੇ। ਜੇ ਖਰਾ ਨਹੀਂ ਉਤਰਨਗੇ ਤਾਂ ਸਾਡਾ ਅੱਜ ਜਿਹੜਾ ਸੰਘਰਸ਼ ਆ, ਕੋਈ ਵੀ ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਆ ਸਾਡੇ ਕੇਡਰ ਨੂੰ ਵੀ, ਪੰਜਾਬ ਵਾਸੀਆਂ ਨੂੰ ਵੀ, ਖਤਮ ਨਹੀਂ ਹੋਇਆ, ਇਹਦਾ ਮੋੜ ਚੇਂਜ ਕੀਤਾ। ਅੱਜ ਤਾਂ ਇਹ ਸ਼ੁਰੂ ਹੋਇਆ ਕਿਉਂਕਿ ਸਾਡੀ ਮੰਗ ਸੀਐਮ ਦੇ ਟੇਬਲ ਤੇ ਪਹੁੰਚ ਗਈ, ਅੱਜ ਸੰਘਰਸ਼ ਸ਼ੁਰੂ ਹੋਇਆ ਸਾਡਾ ਅਸਲੀ ਮੰਗ ਦਾ।
ਬਿਲਕੁਲ ਜੀ, ਜਿਹੜੀ ਮੰਗ ਹੈ ਉਹ 7 ਮਹੀਨਿਆਂ ਬਾਅਦ ਸੀਐਮ ਦੇ ਟੇਬਲ ਤੇ ਪਹੁੰਚ ਗਈ ਜਾਂ ਸੀਐਮ ਸਾਹਿਬ ਕੋਲੇ ਪਹੁੰਚ ਗਈ। ਕਿਉਂ ਨਹੀਂ ਮੰਗ ਪਹੁੰਚੀ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਵੱਲੋਂ ਕੋਈ ਉਹਨਾਂ ਦੇ ਕੋਲੇ ਗੱਲ ਨਹੀਂ ਪਹੁੰਚਾਈ ਗਈ, ਇਹ ਉਹ ਜਾਣਦੇ ਨੇ। ਪਰ ਤੁਹਾਨੂੰ ਇੱਕ ਹੋਰ ਜੋ ਮਨਪ੍ਰੀਤ ਨੇ, ਜਿਨ੍ਹਾਂ ਨੇ ਇੱਕ ਸਕੂਲ ਦੇ ਵਿੱਚੋਂ ਬੱਚਿਆਂ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਸੀ, ਉਹਨਾਂ ਨੂੰ ਕਾਫੀ ਜਿਹੜਾ ਪ੍ਰਸ਼ਾਸਨ ਦਾ ਦਬਾਅ ਸਹਿਣਾ ਪਿਆ। ਮਨਪ੍ਰੀਤ, ਕੀ ਤੁਹਾਨੂੰ ਲੱਗਦਾ ਕਿ ਜਿਵੇਂ ਤੁਹਾਡੇ ਤੇ ਪ੍ਰੈਸ਼ਰ ਬਣਾ ਕੇ ਤੁਹਾਡੀ ਨੌਕਰੀ ਆ ਜਿਹੜੀ ਉਹ ਬਹਾਲ ਕੀਤੀ ਗਈ ਆ?
ਹਾਂਜੀ ਸਰ, ਮੇਰੇ ਜਿਹੜੇ ਆਰਡਰ ਸੀਗੇ ਉਹ ਮੈਨੂੰ 25 ਸਤੰਬਰ ਤੋਂ ਦਿੱਤੇ ਗਏ ਨੇਗੇ। ਤੇ ਬਾਕੀ ਜਿਹੜਾ ਸਾਡਾ ਸੰਘਰਸ਼ ਹੈਗਾ, ਜਿਵੇਂ ਪਹਿਲਾਂ ਸਾਰਿਆਂ ਨੇ ਦੱਸਿਆ ਹੈਗਾ ਕਿ ਇਹ ਖਤਮ ਨਹੀਂ ਹੋਇਆ ਹੈਗਾ, ਇਹ ਇੱਕ ਨਵੇਂ ਸਿਰੇ ਤੋਂ ਆਰੰਭ ਹੋਇਆ ਹੈਗਾ ਕਿ ਜਿਹੜੀ ਸਾਡੀ ਅਸਲੀ ਗੱਲ ਹੈ, ਸਾਨੂੰ ਲੱਗਦਾ ਸੀ ਕਿਤੇ ਨਾ ਕਿਤੇ ਕਿ ਮੁੱਖ ਮੰਤਰੀ ਤੱਕ ਨਹੀਂ ਪਹੁੰਚ ਰਹੀ, ਹੁਣ ਸਾਨੂੰ ਲੱਗਦਾ ਵੀ ਉਹਨਾਂ ਨੇ ਸਾਡੀ ਗੱਲ ਸਾਡੇ ਮੂੰਹੋਂ ਉਹਨਾਂ ਦੇ ਕੰਨਾਂ ਤੱਕ ਪਹੁੰਚੀ ਹੈਗੀ ਤਾਂ ਉਹ ਇਹਦਾ ਹੱਲ ਕਰਨਗੇ। ਤੇ ਬਾਕੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਵੀ ਜੇ ਸਾਡਾ ਹੱਲ ਕਿਤੇ ਨਾ ਕਿਤੇ ਫੇਰ ਵੀ ਕੋਈ ਡਿੱਕਾ ਲੱਗਦਾ, ਨਾ ਤਾਂ ਟੈਂਕੀਆਂ ਮੁੱਕੀਆਂ ਨੇ ਪੰਜਾਬ ਚੋਂ, ਨਾ ਅਸੀਂ ਕਿਧਰੇ ਗਏ, ਅਸੀਂ ਵੀ ਇੱਥੇ ਹਾਂ, ਮੁੱਖ ਮੰਤਰੀ ਸਾਹਿਬ ਵੀ ਇੱਥੇ ਨੇ, ਅਸੀਂ ਜਦੋਂ ਮਰਜ਼ੀ ਸੰਘਰਸ਼ ਸ਼ੁਰੂ ਕਰ ਸਕਦੇ ਹਾਂ। ਅਸੀਂ ਇਹਨੂੰ ਖਤਮ ਕਦੇ ਨਹੀਂ ਮੰਨਦੇ ਹੈਗੇ।
ਬਿਲਕੁਲ ਜੀ, ਨਾ ਪੰਜਾਬ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਮੁੱਕੀਆਂ ਨੇ, ਨਾ ਅਸੀਂ ਸੰਘਰਸ਼ ਕਰਨ ਵਾਲੇ ਹਾਂ ਉਹ ਆਪਣੇ ਘਰਾਂ ਦੇ ਵਿੱਚ ਬੈਠਾਂਗੇ। ਜੇਕਰ ਸਾਡੀ ਜਿਹੜੀ ਮੰਗ ਹੈ ਉਹ ਨਾ ਮੰਨੀ ਗਈ ਤਾਂ ਸੰਘਰਸ਼ ਆ ਜਿਹੜਾ ਇਸ ਤੋਂ ਵੀ ਹੋਰ ਰੂਪ ਧਾਰਨ ਕਰਕੇ ਜਿਹੜਾ ਸਰਕਾਰ ਦੇ ਸਾਹਮਣੇ ਆਊਗਾ। ਦੇਖਣਾ ਹੋਵੇਗਾ ਕਿ ਸੀਐਮ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਉਹ ਕਦੋਂ ਤੱਕ ਪੂਰਾ ਹੁੰਦਾ ਹੈ, ਕਿਉਂਕਿ ਵੱਡੀਆਂ ਵੱਡੀਆਂ ਸਟੇਜਾਂ ਤੇ ਐਲਾਨ ਜ਼ਰੂਰ ਕੀਤਾ, ਜੋ ਅਸੀਂ ਵਾਅਦੇ ਕੀਤੇ ਆ ਉਹ ਅਸੀਂ ਪੂਰੇ ਕੀਤੇ ਆ। ਬਹੁਤ ਕਰੋੜਾਂ ਰੁਪਏ ਜਿਹੜਾ ਪੰਜਾਬ ਦਾ ਐਡ ਦੇ ਉੱਤੇ ਜਿਹੜਾ ਸਰਕਾਰ ਵੱਲੋਂ ਖਰਚਿਆ ਗਿਆ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਕੈਮਰਾ ਪਰਸਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.